ਪੰਜਾਬ 'ਚ ਸਰਕਾਰ ਬਦਲੀ ਪਰ ਹਾਲਾਤ ਨਹੀਂ, ਮੰਡੀਆਂ 'ਚ ਹੁਣ ਵੀ ਲਿਫਟਿੰਗ ਦੀ ਸਮੱਸਿਆ ਜਾਰੀ। ਖੁੱਲੇ ਅਸਮਾਨ ਥੱਲੇ ਖਰਾਬ ਹੋਣ ਦੀ ਕਗਾਰ ਤੇ ਕਿਸਾਨਾਂ ਦਾ ਸੋਨਾ। ਚੋਣਾਂ ਤੋਂ ਪਹਿਲਾਂ ਸਿਆਸੀ ਦਿੱਗਜਾਂ ਵੱਲੋਂ ਕਿਸਾਨ ਹਿਮਾਇਤੀ ਦਾਅਵੇ ਤੇ ਵਾਅਦੇ ਤਾਂ ਅਕਸਰ ਕੀਤੇ ਜਾਂਦੇ ਨੇ, ਪਰ ਚੋਣ ਨਤੀਜਿਆਂ ਤੋਂ ਬਾਅਦ ਬਹੁਤ ਹੀ ਘੱਟ ਵਾਅਦਿਆਂ ਨੂੰ ਅਸਲੀ ਜਾਮਾ ਪਹਿਨਾਇਆ ਜਾਂਦਾ ਹੈ। ਇਹਨਾਂ ਚੋਂ ਇੱਕ ਹੈ ਕਿਸਾਨਾਂ ਦੀ ਫਸਲ ਦੀ ਖਰੀਦ ਤੇ ਲਿਫਟਿੰਗ ਦੀ ਸਮੱਸਿਆ। Jagbani ਟੀਮ ਵੱਲੋਂ ਪੰਜਾਬ ਭਰ ਦੀਆਂ ਮੰਡੀਆਂ ਦਾ ਦੌਰਾ ਕੀਤਾ ਗਿਆ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਸਰਕਾਰ ਬਦਲਣ ਤੋਂ ਬਾਅਦ ਹੁਣ ਮੰਡੀਆਂ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਦੌਰਾ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਹਲਕੇ ਪਟਿਆਲਾ ਦਾ, ਜਿੱਥੇ ਮੰਡੀਆਂ 'ਚ ਕਣਕ ਦੇ ਅੰਬਾਰ ਲੱਗੇ ਹੋਏ ਨੇ। ਪਰ ਮੁੱਖ ਮੰਤਰੀ ਦੇ ਹਲਕੇ 'ਚ ਲਿਫਟਿੰਗ ਦੀ ਰਫ਼ਤਾਰ ਘੱਟ ਹੋਣਾ ਸਰਕਾਰ ਦੇ ਪੁਖਤਾ ਪ੍ਰਬੰਧ ਹੋਣ ਵਾਲੇ ਦਾਅਵਿਆਂ ਤੇ ਸਭ ਤੋਂ ਵੱਡੀ ਸੱਟ ਮਾਰਿਆ ਹੈ।
नुकसान कितना हो रहा है?
बहुत नुकसान हो रहा है।
आप कैसे पालेंगे बच्चों को आपने?
जब बच्चे पालेंगे, काम चलेगा तभी बच्चे पालेंगे। जब काम नहीं चल रहा तब क्या करें, क्या बच्चे पालेंगे?
ਪਟਿਆਲਾ ਤੋਂ ਬਾਅਦ Jagbani ਦੀ ਟੀਮ ਨੇ ਰੁਖ ਕੀਤਾ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਹਲਕੇ ਯਾਨੀ ਅੰਮ੍ਰਿਤਸਰ ਦੀ ਦਾਣਾ ਮੰਡੀ ਦਾ। ਮੰਡੀ 'ਚ ਕਿਸਾਨ ਤਾਂ ਖੁਸ਼ ਨੇ, ਉਹਨਾਂ ਦੀ ਫਸਲ ਦੀ ਖਰੀਦ ਵੀ ਸਮੇਂ ਸਿਰ ਹੋ ਰਹੀ ਹੈ, ਪਰ ਸਮੱਸਿਆ ਇੱਥੇ ਵੀ ਲਿਫਟਿੰਗ ਦੀ ਜਿਉਂ ਦੀ ਤਿਉਂ ਬਣੀ ਹੋਈ ਹੈ।
ਸਵੇਰੇ ਮਾਲ ਲੈ ਕੇ ਆਏ ਸੀ, ਉਸੇ ਟਾਈਮ ਸਾਡਾ ਸਾਫ਼ ਹੋ ਗਿਆ ਔਰ ਤੁਲ ਗਿਆ ਹੈ, ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆ। ਬਦਲਾਅ ਇੱਦਾਂ ਜੀ, ਜਿਹੜਾ ਚੁੱਕਣ ਵਾਲਾ ਮਾਲ ਆ ਉਹ ਟਰੱਕਾਂ ਵਾਲਿਆਂ ਨਾਲ ਗੱਲ ਕਰਕੇ ਔਰ ਜਲਦੀ ਤੋਂ ਜਲਦੀ ਜਿਹੜਾ ਉਹ ਮੰਡੀ ਚੋਂ ਖਾਲੀ ਕੀਤਾ ਜਾਵੇ, ਤਾਂ ਕਿ ਜਿੰਸ ਜਿਹੜੀ ਆ ਹੋਰ ਆਣ ਕੇ ਢੇਰੀ ਲੱਗ ਸਕੇ ਔਰ ਜਲਦੀ ਤੋਂ ਜਲਦੀ ਕੰਮ ਨਿਬੜ ਜਾਏ।
ਨਾਲ ਭਰੀ ਪਈ ਹੈ, ਚਾਰੋਂ ਪਾਸੇ ਕਿਤੇ ਵੀ ਕਣਕ ਰੱਖਣ ਦੀ ਕੋਈ ਵੀ ਜਗ੍ਹਾ ਇੱਥੇ ਨਹੀਂ ਹੈਗੀ ਤੇ ਜਿਹੜੀ ਇਹ ਸਾਫ਼ ਦਰਸਾਉਂਦੀ ਹੈ ਕਿ ਕਿਤੇ ਨਾ ਕਿਤੇ ਲਿਫਟਿੰਗ ਨੂੰ ਸਰਕਾਰ ਯਕੀਨੀ ਨਹੀਂ ਬਣਾ ਪਾ ਰਹੀ ਹੈ, ਜਿਹਦੇ ਕਰਕੇ ਦਿੱਕਤ ਆ ਰਹੀ ਹੈ। ਲੇਕਿਨ ਫਿਲਹਾਲ ਕਿਸਾਨਾਂ ਨੂੰ ਉਹਦੀ ਪੇਮੈਂਟ ਹੋ ਰਹੀ ਹੈ, ਲੇਕਿਨ ਮਾਲ ਜਿਹੜਾ ਏਜੰਸੀਆਂ ਜਿਹੜੀ ਖਰੀਦ ਕਰ ਰਹੀਆਂ ਨੇ ਉਹ ਆਪਣੇ ਗੋਦਾਮਾਂ 'ਚ ਨਹੀਂ ਲੈ ਕੇ ਜਾ ਸਕਦੀਆਂ, ਜਿਹਦੇ ਕਰਕੇ ਟਰੱਕ ਦੀ ਬੜੀ ਤਗੜੀ ਮੁਸ਼ਕਲ ਇਸ ਪੂਰੇ ਮੰਡੀ 'ਚ ਹੈ। ਹੁਣ ਦੇਖਣਾ ਹੋਏਗਾ ਕਿ ਸਰਕਾਰ ਕਦੋਂ ਪ੍ਰਯਾਸ ਕਰਦੀ ਜਿਹਦੇ ਨਾਲ ਇਹ ਮੁਸ਼ਕਲ ਇੱਥੇ ਹੱਲ ਹੋ ਸਕੇਗੀ।
ਲਿਫਟਿੰਗ ਦੀ ਰਫ਼ਤਾਰ ਘੱਟ ਹੋਣ ਕਾਰਨ ਮੰਡੀਆਂ 'ਚ ਕਣਕ ਦੀ ਖਰੀਦ ਕਰਕੇ ਨਵੀਂ ਕਣਕ ਰੱਖਣ ਦੀ ਥਾਂ ਨਹੀਂ ਹੈ। ਇਸ ਲਈ ਆੜ੍ਹਤੀਏ ਸਰਕਾਰ ਤੇ ਖਰੀਦ ਏਜੰਸੀਆਂ ਦੇ ਪ੍ਰਬੰਧਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ।
ਹੋ ਗਈ ਵੀ ਵਨ ਥਰਡ ਮਾਲ ਵੀ ਪਨਗ੍ਰੇਨ ਦਾ ਇੱਥੋਂ ਸਾਡੀ ਬਾਈ ਚੋਂ ਚੱਕਿਆ ਨਹੀਂ ਗਿਆ, ਲਿਫਟ ਨਹੀਂ ਹੋਇਆ। ਤੇ ਜਿਹੜੇ ਨਾ ਕੋਈ ਟਰਾਲੀ ਮਿਲਦੀ ਹੈ, ਨਾ ਲੇਬਰ ਉਨੀ, ਮਤਲਬ ਕਿ ਨਾ ਵੀ ਚੱਕ, ਨਾ ਇਹਨਾਂ ਦਾ ਕੋਈ ਇੰਤਜ਼ਾਮ। ਅਸੀਂ ਇਹ ਕਹਿੰਦੇ ਆ ਵੀ ਜੇ ਤੁਹਾਡੇ ਕੋਲ ਇੰਤਜ਼ਾਮ ਹੈ ਨਹੀਂ ਤੇ ਤੁਸੀਂ ਭਾਅ ਨਾ ਲਾਓ, ਤੁਸੀਂ ਰੋਕ ਦਿਓ, ਮੰਡੀਆਂ 'ਚ ਕਣਕ ਨਾ ਆਵੇ।
ਕੁਝ ਇਹੋ ਹਾਲ ਫਰੀਦਕੋਟ, ਲੁਧਿਆਣਾ ਤੇ ਸੰਗਰੂਰ ਦੀਆਂ ਮੰਡੀਆਂ ਦਾ ਹੈ। ਅਨਾਜ ਮੰਡੀਆਂ 'ਚ ਨੱਕ ਥਾਈਂ ਫਸਲ ਦੀ ਭਰਮਾਰ ਹੈ। ਇਸ ਲਈ ਹੁਣ ਖਰੀਦ ਕਰਕੇ ਨਵੀਂ ਕਣਕ ਰੱਖਣ ਦੀ ਥਾਂ ਬਹੁਤ ਘੱਟ ਬਚੀ ਹੈ। ਖਰੀਦ ਏਜੰਸੀਆਂ ਵੱਲੋਂ ਲਿਫਟਿੰਗ ਦੇ ਮਾੜੇ ਪ੍ਰਬੰਧ ਹੋਣ ਕਾਰਨ ਬਣੇ ਹਾਲਾਤ ਤੁਸੀਂ ਵੀ ਆਪਣੀ ਸਕਰੀਨ ਤੇ ਦੇਖ ਰਹੇ ਹੋ। ਕਿਸਾਨ ਅਤੇ ਆੜ੍ਹਤੀਏ ਇਹੋ ਮੰਗ ਕਰ ਰਹੇ ਨੇ ਕਿ ਫਸਲ ਦੀ ਲਿਫਟਿੰਗ ਜਲਦੀ ਤੋਂ ਜਲਦੀ ਹੋਵੇ ਤਾਂ ਜੋ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ।
ਮੰਡੀਆਂ 'ਚ ਰੁਲਦਾ ਕਿਸਾਨ, ਬਾਰਿਸ਼ ਦੀ ਭੇਟ ਚੜ੍ਹ ਰਹੀ ਫਸਲ ਤੇ ਮੰਡੀਆਂ ਦੇ ਮਾੜੇ ਪ੍ਰਬੰਧ ਸਭ ਸਾਫ਼ ਦਿਖ ਰਹੇ ਨੇ, ਪਰ ਬਾਵਜੂਦ ਇਸ ਦੇ ਡਾਇਰੈਕਟਰ ਆਫ ਪ੍ਰੋਕਿਉਰਮੈਂਟ ਸ਼ਿਵਦੁਲਾਰ ਸਿੰਘ ਢਿੱਲੋਂ ਇਹਨਾਂ ਸਾਰੀਆਂ ਦਿੱਕਤਾਂ ਨੂੰ ਬੇਬੁਨਿਆਦ ਦੱਸ ਰਹੇ ਨੇ।
ਜਿਹੜੀ ਹੈਗੀ ਹੈ ਅਰਾਈਵਲਸ ਘਟਣੇ ਸ਼ੁਰੂ ਹੋ ਗਏ ਆ, ਲਿਫਟਿੰਗ ਵੱਧ ਰਹੀ ਹੈ। ਸੋ ਉਹਦੇ ਨਾਲ ਜਿਹੜਾ ਵੀ ਮੰਡੀਆਂ ਦੇ ਵਿੱਚ ਲੱਗਦਾ ਹੈਗਾ ਵੀ ਬਹੁਤ ਹੈ, ਲੇਕਿਨ ਐਸੀ ਕੋਈ ਪ੍ਰੋਬਲਮ ਕਿਸੇ ਮੰਡੀ 'ਚ ਨਹੀਂ ਆਈ ਵੀ ਉੱਥੇ ਨਵੀਂ ਹੋਰ ਜਿਹੜੇ ਅਨਾਜ ਆਉਣ ਵਾਸਤੇ ਕੋਈ ਦਿੱਕਤ ਆਈ ਹੋਵੇ।
ਮੁਸੀਬਤ ਸਿਰਫ ਲਿਫਟਿੰਗ ਦੀ ਨਹੀਂ, ਬਲਕਿ ਕੁਦਰਤ ਦੀ ਬੇਰੁਖੀ ਵੀ ਕਿਸਾਨਾਂ ਤੇ ਆੜ੍ਹਤੀਆਂ ਲਈ ਸਿਰਦਰਦ ਬਣੀ ਹੋਈ ਹੈ। ਬੀਤੇ ਦਿਨੀ ਪੰਜਾਬ 'ਚ ਹੋਈ ਬਾਰਿਸ਼ ਨੇ ਕਈ ਥਾਂ ਤੇ ਮੰਡੀ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਤਸਵੀਰਾਂ ਬਠਿੰਡਾ ਤੇ ਫਿਰੋਜ਼ਪੁਰ ਦੀਆਂ ਨੇ, ਜਿੱਥੇ ਕਿਸਾਨਾਂ ਦੇ ਖੂਨ ਪਸੀਨੇ ਨਾਲ ਤਿਆਰ ਹੋਈ ਫਸਲ ਤੇ ਸਰਕਾਰੀ ਪ੍ਰਬੰਧ ਪਾਣੀ ਫੇਰ ਰਹੇ ਨੇ। ਨੁਕਸਾਨ ਦੇ ਬਾਵਜੂਦ ਲੋਕਾਂ ਦਾ ਢਿੱਡ ਭਰਨ ਵਾਲਾ ਕਿਸਾਨ ਹਰ ਵਾਰ ਦੀ ਤਰ੍ਹਾਂ ਆਪਣਾ ਦਰਦ ਦਿਲ 'ਚ ਲੁਕੋ ਕੇ ਇਹੋ ਉਮੀਦ ਕਰ ਰਿਹਾ ਹੈ ਕਿ ਸ਼ਾਇਦ ਭਵਿੱਖ 'ਚ ਉਸ ਦੇ ਨਾਲ ਬੁਰਾ ਨਹੀਂ ਹੋਵੇਗਾ।
ਬਾਰਿਸ਼ ਵਾਹਵਾ ਹੋਈ ਹੈ ਜੀ ਤੇ ਸਾਰੇ ਜਿਹੜੇ ਬਾਹਰ ਗੱਟੇ ਪਏ ਸੀ, ਸਾਰੇ ਭਿੱਜ ਭੁੱਜ ਗਏ ਜੀ। ਬੂਟ ਲੱਗੇ ਹੋਣ ਜੀ। ਕਿਵੇਂ ਤਰਪਾਲਾਂ ਤਰਪੂਲਾਂ ਜਿੰਨੀਆਂ ਕਿ ਕਿਸੇ ਨੂੰ ਮਿਲ ਗਈਆਂ, ਉਹ ਦੇ ਦਿੱਤੀਆਂ, ਢੱਕ ਲਈਆਂ, ਜਿਹੜੀਆਂ ਰਹਿ ਗਈਆਂ ਉਹ ਭਿੱਜ ਗਈਆਂ ਜੀ। ਸਾ ਸ਼ੈੱਡ ਪਾਉਣਾ ਹੋਣਾ ਚਾਹੀਦਾ ਜ਼ਰੂਰੀ ਜੀ।
ਬੜਾ ਬੁਰਾ ਹਾਲ ਹੈ ਜੀ ਜ਼ਿਮੀਂਦਾਰਾਂ ਦਾ ਜੀ। ਸਾਡੀ ਤਾਂ ਬਾਹਰ ਖੜ੍ਹੀ ਜ਼ਮੀਨ 'ਚ ਜਿਹੜੀ ਉਹ ਵੀ ਨੁਕਸਾਨ ਹੈ ਅਤੇ ਇੱਥੇ ਪਈ ਦਾ ਬਹੁਤ ਨੁਕਸਾਨ ਹੈ। ਅਤੇ ਬਾਕੀ ਤੁਹਾਡੇ ਸਾਹਮਣੇ ਆ, ਪਾਣੀ ਦੇ ਛੱਪੜ ਲੱਗੇ ਪਏ ਨੇ ਅਤੇ ਬਹੁਤ ਜ਼ਿਆਦਾ ਜੀ ਜ਼ਿਮੀਂਦਾਰਾਂ ਦਾ ਨੁਕਸਾਨ ਹੋਣ ਡਿਆ ਜੀ।
ਗੱਲ ਸਿਰਫ ਇੱਥੇ ਲਿਫਟਿੰਗ ਜਾਂ ਖਰਾਬ ਮੌਸਮ ਦੀ ਨਹੀਂ, ਬਲਕਿ ਮੰਡੀਆਂ 'ਚੋਂ ਚੋਰੀ ਹੋ ਰਹੀ ਫਸਲ ਤੇ ਪਸ਼ੂਆਂ ਵੱਲੋਂ ਖਾਧੀ ਜਾ ਰਹੀ ਕਣਕ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਸਮੇਂ ਦੀਆਂ ਸਰਕਾਰਾਂ ਨੂੰ ਇਸ ਗੱਲ ਵੱਲ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਅੰਨਦਾਤਾ ਨਿਰਾਸ਼ ਹੋ ਕੇ ਕੋਈ ਗਲਤ ਕਦਮ ਨਾ ਚੁੱਕੇ। Bureau report, Jagbani T V.